Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਜੇਕਰ ਕੋਈ ਚੈਨਲ ਤੇ ਨਿਊ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਆਪਾਂ ਵਲੌਗ ਦੀ ਸਟਾਰਟਿੰਗ ਕੀਤੀ। ਅੱਜ ਤੁਹਾਨੂੰ ਪਹਿਲਾਂ ਵਿਖਾਇਆ ਬੱਦਲ, ਤੇ ਨਾ ਅੱਜ ਤਾਂ ਨਾ ਬੱਦਲ ਇੱਕੋ ਵਾਰੀ ਇੰਨੇ ਕੁ ਆ ਗਏ ਤੇ ਐਦਾਂ ਲੱਗਾ ਜਿਵੇਂ ਕਾਲੀ ਘਟਾ ਛਾ ਗਈ, ਰਾਤ ਹੀ ਹੋ ਗਈ ਜਿਵੇਂ। ਤੇ ਬੱਦਲ ਕੀ ਕਰ ਰਹੇ ਸੀ ਕਿ ਬੱਦਲ ਲੰਘ ਰਹੇ ਸੀਗੇ ਤੇ ਸਾਰਾ ਹਨੇਰਾ ਹਨੇਰਾ ਹੋ ਗਿਆ ਬਿਲਕੁਲ ਹੀ, ਵੈਦਰ ਜਿਹੜਾ ਚੇਂਜ ਹੋ ਗਿਆ ਨਾ। ਤੇ ਤਾਂ ਹੀ ਕਰਕੇ ਮੈਂ ਭੱਜ ਗਈ, ਮੈਂ ਨਾ ਮੈਡੀਸਨ ਲੈਣ ਅੰਦਰ ਗਈ ਤੇ ਮੰਮੀ ਓਨੇ ਚਿਰ 'ਚ ਹੀ ਮੈਨੂੰ ਅੰਦਰ ਆਵਾਜ਼ ਮਾਰਨ ਲੱਗ ਗਏ। ਓਨੇ ਚਿਰ 'ਚ ਹੀ ਮੌਸਮ 'ਚ ਬੱਦਲ ਦੀ ਕਾਲੀ ਹੋ ਗਈ, ਦਿਨ ਮਤਲਬ ਜਿਹੜਾ ਸੀ ਕਾਲਾ ਜਿਹਾ ਹੋ ਗਿਆ। ਅੰਦਰ ਮੰਮੀ ਭੱਜੇ, ਮੰਮੀ ਕਹਿੰਦੇ ਮੌਸਮ ਤਾਂ ਦੇਖ ਕਿੱਡਾ ਸੋਹਣਾ ਹੋਇਆ ਪਿਆ। ਤੂੰ ਮੈਂ ਦਵਾਈ ਲੈਣ ਗਈ ਸੀ ਅੰਦਰ, ਇੰਨੇ ਚਿਰ 'ਚ ਹੀ ਬੱਦਲ ਲੰਘੀ ਆਣ ਤੇ ਇੰਨੇ ਸੋਹਣੇ ਤਾਂ ਬਹੁਤ ਲੱਗੀ ਜਾਂਦੇ ਸੀ। ਦੇਖੋ ਉੱਪਰ, ਦੇਖੋ ਧਿਆਨ ਨਾਲ। ਤੇ ਪਰ ਜਿਹੜੇ ਓਰੀਜਨਲ ਦੇ ਵਿੱਚ ਵੇਖਦੇ ਸੀ ਨਾ, ਬੜੇ ਸੱਚੀ ਭੱਜੇ ਹੀ ਜਾਂਦੇ ਸੀਗੇ। ਤੇ ਮੰਮੀ ਮੈਨੂੰ ਸਪੈਸ਼ਲ ਬੁਲਾ ਕੇ ਲੈ ਕੇ ਆਏ। ਤੇ ਚਲੋ ਜੀ, ਵੈਦਰ ਅੱਜ ਵੈਸੇ ਗੁੱਡ ਲੱਗ ਰਿਹਾ, ਬਾਕੀ ਪੂਰਾ ਦਿਨ ਦੇਖੋ ਗਾਂਹ ਦੀ ਗਾਂਹ ਜਿਵੇਂ ਜਿਵੇਂ ਹਨਾ ਵਲੌਗ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ ਵੈਦਰ ਦੇ ਬਾਰੇ। ਤੇ ਚਲੋ ਜੀ, ਫਿਲਹਾਲ ਜਿਹੜਾ ਮੌਸਮ ਹੈ ਜੀ, ਮੀਂਹ ਆ ਗਿਆ, ਟਾਈਮ ਹੋ ਗਿਆ ਆ ਪੌਣੇ ਦਸ ਵਜੇ ਦਾ, ਮੀਂਹ ਆ ਗਿਆ ਦੁਬਾਰਾ। ਅੰਦਰ ਦੀ ਵਾਛੜਾ ਚੱਲ ਚੱਲ, ਇਹ ਤੇਲ ਕਰੇਗਾ। ਲਓ ਜੀ, ਧੁੱਪ ਜਿਹੜੀ ਆ, ਸੇਕ ਨਿਕਲਣਾ ਸਟਾਰਟ ਹੋ ਚੁੱਕਿਆ ਆ ਤੇ ਗਿਆਰਾਂ ਕੁ ਵਜੇ ਦਾ ਟਾਈਮ ਹੋ ਗਿਆ ਤੇ ਹਵਾ ਮਾੜੀ ਮਾੜੀ ਚੱਲੀ ਜਾਂਦੀ ਹੈ। ਇਹ ਵੀ ਬਸ ਹੁਣ ਨਾ ਸਵੇਰ ਜਿਹੜੀ ਬੱਦਲਵਾਈ ਸੀ, ਜਿਹੜੀ ਸਵੇਰ ਸੀ ਨਾ ਬੱਦਲਵਾਈ, ਉਹ ਹੁਣ ਗਾਂਹ ਚੱਲ ਗਏ, ਬੱਦਲ ਬੁੱਦਲ ਹੋਰ ਪਾਸੇ ਪਈ ਜਾਂਦਾ। ਤੇ ਚਲੋ ਜੀ, ਤੁਸੀਂ ਚਲੋ ਬਰਾਂਡੇ ਮੇ ਫਿਰ, ਚਲੋ ਜੀ। ਤੇ ਲਓ ਜੀ, ਇੱਥੇ ਆਪਾਂ ਆ ਗਏ ਸੀ ਕਿਚਨ ਦੇ ਵਿੱਚ ਤੇ ਕਿਚਨ ਦੇ ਵਿੱਚ ਮੈਂ ਲੈ ਕੇ ਆਈ ਸੀ ਫਰਿੱਜ ਦੇ ਵਿੱਚੋਂ ਮਿਰਚਾਂ, ਟਮਾਟਰ ਤੇ ਆਪਾਂ ਲਾਉਂਦੇ ਆ ਸਬਜ਼ੀ ਨੂੰ ਤੜਕਾ। ਤੇ ਸਬਜ਼ੀ ਅੱਜ ਆਪਾਂ ਬਣਾਉਣੀ ਹੈ ਚੌਲਿਆਂ ਦੀ, ਜਿਹੜੀ ਕਿ ਅੱਜ ਆਪਾਂ ਹੁਣ ਪਹਿਲੀ ਵਾਰ ਬਣਾਉਣੇ ਆ ਚੌਲੇ, ਹਜੇ ਆਪਾਂ ਨਹੀਂ ਬਣਾਏਗੇ ਤੇ ਚੌਲੇ ਅੱਜ ਬਣਾਉਣੇ ਪਹਿਲੀ ਵਾਰ। ਚੌਲਿਆਂ ਦੀ ਸਬਜ਼ੀ ਟੇਸਟੀ ਬਹੁਤ ਲੱਗਦੀ ਹੈ। ਕਿਹੜੇ ਕਿਹੜੇ ਭੈਣ ਨੂੰ ਭਰਾ ਨੂੰ ਪਸੰਦ ਹੈ ਚੌਲਿਆਂ ਦੀ ਸਬਜ਼ੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਮੈਂ ਹੁਣ ਬਣਾਉਣੀ ਹੈ, ਚੌਲਿਆਂ ਨੂੰ ਲਾਉਣੀ ਤੜਕਾ। ਤੇ ਚਲੋ ਜੀ, ਹੁਣ ਆਪਾਂ ਲਾਉਣੇ ਸਬਜ਼ੀ, ਮੈਂ ਧੋਣ ਗਈ ਹਾਂ ਤੇ ਸਬਜ਼ੀ ਨੂੰ ਲਗਾਉਣੇ ਤੜਕਾ ਤੇ then ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਾਉਣੇ ਆ, ਕਿਉਂਕਿ Japjot Singh Brar ਦੀ ਫਰਮਾਇਸ਼ ਆਈ ਹੈਗੀ ਆ ਤੇ ਉਹ ਵੀ ਪੂਰੀ ਕਰਦੀ ਕਰਨੀ ਹੁੰਦੀ, ਤੁਹਾਨੂੰ ਪਤਾ ਹੀ ਹੈ ਨਾ। ਤੇ ਲਓ ਜੀ, ਇੱਥੇ ਮੈਂ ਜਿਹੜੇ ਟਮਾਟਰ, ਪਿਆਜ਼ ਤੇ ਹਰੀ ਮਿਰਚਾਂ ਉਹਨੂੰ ਕਟਿੰਗ ਕਰ ਲਾਂਗੇ ਤੇ ਫਿਰ ਗ੍ਰਾਈਂਡਰ ਤੇ ਉਹਦੇ ਵਿੱਚ ਪੀਸ ਲੈਵਾਂਗੇ ਮਿਕਸੀ ਦੇ ਵਿੱਚ। ਤੇ ਵੀ ਤੁਹਾਨੂੰ ਪਤਾ ਚਾਹੇ ਛੋਟਾ ਹੋਵੇ ਪਿਆ ਪਿਆਜ਼ ਕਿ ਜਾਂ ਟਮਾਟਰ, ਚਾਹੇ ਪੱਕਾ ਹੋਵੇ, ਵੱਡਾ ਹੋਵੇ, ਤੇ ਮੈਂ ਉਹਦੇ ਬੀਜ ਕੱਢਣੇ ਹੀ ਕੱਢਣੇ ਹੁੰਦੇ, ਬੀਜ ਮਾੜੇ ਹੁੰਦੇ ਨੇ। ਡਾਕਟਰ ਦੱਸਦੇ ਨੇ ਕਿ ਚਾਹੇ ਕਿਸੇ ਦੇ ਪੱਥਰੀ ਹੈਗੀ ਆ, ਚਾਹੇ ਕਿਸੇ ਦੇ ਨਹੀਂ, ਇਹ ਤੁਸੀਂ ਕੋਸ਼ਿਸ਼ ਕਰੋ ਕਿ ਟਮਾਟਰਾਂ ਦੇ ਜਿਹੜੇ ਬੀਜ ਆ ਉਹਨਾਂ ਨੂੰ ਕੱਢਿਆ ਕਰੋ।
ਅਤੇ ਆਪਾਂ ਉਦੋਂ ਦੀ ਦਿਮਾਗ 'ਚ ਪਾਈ ਹੈ, ਜੇ ਮੈਂ ਟਮਾਟਰ ਯੂਜ਼ ਕਰਨਾ ਤਾਂ ਮੈਂ ਉਹਦੇ ਬੀਜ ਕੱਢ ਕੇ ਹੀ ਯੂਜ਼ ਕਰਨੇ ਆ, ਨਹੀਂ ਫਿਰ ਨਹੀਂ ਮੈਂ ਨਹੀਂ ਵੀ ਕਰਦੀ ਯੂਜ਼ ਜੇ ਨਾ ਹੋਵੇ ਟਮਾਟਰ। ਅਤੇ ਫਿਰ ਉਹ ਕਿੰਨਾ ਲੈਂਦੇ ਆਪਾਂ ਹੁਣ ਬਸ ਲਾਉਂਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ ਕੱਟ, ਅਤੇ ਆਪਾਂ ਲਾਈਏ ਤੜਕਾ। ਇਹਨਾਂ ਨੂੰ ਮੈਂ ਧੋ ਲੈ ਕੇ ਆਈ ਹਾਂ, ਪੀਸ ਕੇ ਲੈ ਕੇ ਆਉਂਦੇ ਹਾਂ। ਅਤੇ ਹਾਂਜੀ, ਜੇਕਰ ਕੋਈ ਚੈਨਲ 'ਤੇ ਨਿਊ ਹੁੰਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਵਲੋਗਸ ਕਿੱਦਾਂ ਦੇ ਲੱਗਦੇ ਨੇ। ਅਤੇ thank you so much ਸਾਰਿਆਂ ਦਾ ਜਿਹੜੇ ਭੈਣ ਭਾਈ ਸਪੋਰਟ ਕਰਦੇ ਨੇ, ਅਤੇ ਆਪਣੀ ਜਿਹੜੀ ਸਪੋਰਟ ਇਸੇ ਤਰ੍ਹਾਂ ਬਣਾਈ ਰੱਖੋ। ਲਓ ਜੀ, ਇੱਥੇ ਮੈਂ ਜਿਹੜੀ ਸਬਜ਼ੀ ਮੈਨੂੰ ਲੱਗਦਾ ਮੈਂ ਤੜਕਾ ਭੁੰਨਣ ਲੱਗ ਗਈ ਸੀ ਅਤੇ ਇੱਥੇ ਮੈਂ ਨਾ ਕਟਿੰਗ ਕਰਨ ਲੱਗ ਗਈ ਸੀ ਪਿਆਜ਼ਾਂ ਦੀ। ਪਿਆਜ਼ ਕਹਿੰਦੇ ਹੋ, ਗੰਢੇ ਕਹਿੰਦੇ ਹੋ, ਮੈਂ ਦੋਨੋਂ ਹੀ ਕਹਿ ਲੈਂਦੀ ਹਾਂ, ਮੈਂ ਪਿਆਜ਼ ਵੀ ਕਹਿੰਦੀ ਹਾਂ, ਗੰਢੇ ਵੀ ਕਹਿੰਦੀ ਹਾਂ। ਅਤੇ ਇੱਥੇ ਮੈਂ ਗੰਢਿਆਂ ਦੀ, ਪਿਆਜ਼ਾਂ ਦੀ ਇੱਕ ਜਿਹੜੀ ਕਟਿੰਗ ਕਰਨ ਲੱਗ ਗਈ ਸੀਗੀ। ਅਤੇ ਕਿਉਂ ਕਰਨ ਲੱਗ ਗਈ ਸੀ ਆਪਾਂ ਗਾਂਹ ਦੀ ਗਾਂਹ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗੂਗਾ, ਕਿਉਂਕਿ ਆਪਾਂ ਬਣਾਉਣ ਲੱਗੇ ਹਾਂ ਕੁਛ, ਮੌਸਮ ਸੋਹਣਾ ਆ ਅਤੇ ਜਪਜੋਤ ਸਿੰਘ ਬਰਾੜ ਦੀ ਜਿਹੜੀ ਫਰਮਾਇਸ਼ ਆਈ ਹੈ, ਅਤੇ ਫਰਮਾਇਸ਼ ਜਦੋਂ ਬਰਾੜ ਸਾਹਿਬ ਦੀ ਆਉਂਦੀ ਹੈ ਤਾਂ ਫਿਰ ਪੂਰੀ ਤਾਂ ਕਰਨੀ ਪੈਂਦੀ ਹੈ ਨਾ। ਅਤੇ ਚਲੋ ਜੀ, ਹੁਣ ਬਸ ਉਹਦੀ ਫਰਮਾਇਸ਼ ਆਈ ਹੈਗੀ, ਉਹਨੂੰ ਆਪਾਂ ਪੂਰਾ ਕਰਦੇ ਹਾਂ। ਅਤੇ ਇਸ ਕਰਕੇ ਮੈਂ ਕਟਿੰਗ ਕਰ ਰਹੀ ਹਾਂ ਆਲੂ ਪਿਆਜ਼ਾਂ ਦੀ, ਠੀਕ ਹੈ ਜੀ। ਆਲੂ ਪਿਆਜ਼ਾਂ ਤੋਂ ਆਪਾਂ ਕੀ ਬਣਾਉਂਦੇ ਹਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਫਿਰ ਆਪਾਂ। ਫਿਲਹਾਲ ਆਪਾਂ ਜਿਹੜੇ ਪਿਆਜ਼ ਛਿੱਲ ਲਏ ਨੇ ਅਤੇ ਹੁਣ ਆਪਾਂ ਜਿਹੜੇ ਆਲੂ ਵੀ ਛਿੱਲ ਲਾਂਗੇ। ਅਤੇ thank you so ਮੱਚ। ਅਤੇ ਭੈਣ ਨੇ ਕਮੈਂਟ ਕਰਿਆ ਸੀਗਾ, I think ਨਾਮ ਨਹੀਂ ਮੈਨੂੰ ਯਾਦ ਕੀ ਹੈ, ਭੈਣ ਕਹਿੰਦੀ ਸੀ ਤੁਸੀਂ ਜਪਜੋਤ ਸਿੰਘ ਬਰਾੜ ਜਦੋਂ ਬੇਟੇ ਦਾ ਨਾਮ ਲੈਂਦੇ ਹੋ ਨਾ, ਜਪਜੋਤ ਸਿੰਘ ਬਰਾੜ ਤਿੰਨੇ ਅੱਖਰ ਜੋੜ ਕੇ ਮਤਲਬ, ਅਤੇ ਬੜਾ ਵਧੀਆ ਸੋਹਣਾ ਲੱਗਦਾ ਹੈਗਾ। Thank you so much sister. ਅਤੇ ਮੇਰੀ ਨਾ ਹੈਬਿਟ ਹੀ ਬਣ ਗਈ, ਕਦੇ ਭਾਵੇਂ ਮੈਂ ਜਪਜੋਤ ਸਿੰਘ ਬੋਲਦਾ ਨਹੀਂ, ਮੇਰੇ ਨਾ ਆਦਤ ਘਰੇ ਵੀ ਮੇਰੀ ਆਦਤ ਮੈਨੂੰ ਜਾਂ ਤਾਂ ਇੱਦਾਂ ਹੀ ਬੋਲਦੇ ਜਪਜੋਤ ਸਿੰਘ ਬਰਾੜ, ਜਪਜੋਤ ਸਿੰਘ ਬਰਾੜ, ਮੇਰੀ ਆਦਤ ਪੈ ਗਈ ਕਹਿ ਕਹਿ ਕੇ ਇਹਨੂੰ। ਅਤੇ ਉਸੇ ਤਰ੍ਹਾਂ ਵੀਡੀਓ ਦੇ ਵਿੱਚ ਜ਼ਿਆਦਾਤਰ ਮੈਂ ਇਹਨੂੰ ਜਪਜੋਤ ਸਿੰਘ ਬਰਾੜ ਹੀ ਕਹਿੰਦੀ। Thank you so ਮੱਚ, ਤੁਹਾਨੂੰ ਪਸੰਦ ਆਇਆ ਹੈ ਨਾ। ਅਤੇ ਲਓ ਜੀ, ਆਪਾਂ ਹੁਣ ਜਿਹੜੀ ਪਿਆਜ਼ ਆਲੂਆਂ ਦੀ ਵੀ ਕਟਿੰਗ ਕਰ ਲਾਂਗੇ। ਅਤੇ ਆਲੂ ਅਤੇ ਪਿਆਜ਼ ਛਿੱਲ ਕੇ ਅਤੇ then ਮੈਂ ਸਬਜ਼ੀ ਨੂੰ ਤੜਕਾ ਲਗਾਉਂਦੀ ਹਾਂ ਪਹਿਲਾਂ, ਅਤੇ ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਕਰਾਂਗੇ, ਆਪਾਂ ਨੈਕਸਟ ਪ੍ਰੋਸੈਸ ਦੀ ਤਿਆਰੀ ਕਰ ਲਈ ਆ। ਅਤੇ ਕੀ ਬਣਾਉਂਦੇ ਨੈਕਸਟ ਪ੍ਰੋਸੈਸ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਫਿਲਹਾਲ ਆਪਾਂ ਜਿਹੜਾ ਤੜਕਾ ਲਾਉਂਦੇ ਹਾਂ ਸਬਜ਼ੀ ਨੂੰ। ਸਬਜ਼ੀ ਜਿਹੜੀ ਆਪਾਂ ਬਣਾਉਣ ਲੱਗੇ ਹਾਂ ਜੀ, ਆਪਾਂ ਆਲੂ ਅਤੇ ਚੌਲਿਆਂ ਦੀ ਬਣਾਉਣ ਲੱਗੇ ਹਾਂ ਅਤੇ ਧੋ ਸਵਾਰ ਕੇ ਆਪਾਂ ਰੱਖ ਲਏ ਨੇ। ਅਤੇ ਇਹ ਸਬਜ਼ੀ ਆਪਾਂ ਹੁਣ ਪਹਿਲੀ ਵਾਰ ਬਣਾਉਣ ਲੱਗੇ, ਕਿਉਂਕਿ ਅਜੇ ਚੌਲ ਇਹਨਾਂ ਨੇ ਲਿਆਂਦੇ ਨਹੀਂ ਸੀ, ਕਿਉਂਕਿ ਕੱਦੂ ਤੋਰੀ ਕੱਦੂ ਤੋਰੀ ਹੋਇਆ ਪਿਆ ਸੀ ਫਿਲਹਾਲ ਤਾਂ ਆਪਣੇ ਜ਼ਿਆਦਾ, ਹੁਣ ਥੋੜ੍ਹਾ ਜਿਹਾ ਘੱਟ ਕਰਿਆ ਹੈਗਾ। ਅਤੇ ਕਿਉਂਕਿ ਇਹ ਇਹਨਾਂ ਦੇ ਜੇ ਸੈੱਲ ਘਟਦੇ ਤਾਂ ਜ਼ਿਆਦਾ ਕੱਦੂ ਤੋਰੀ ਲਾਈਕ ਕਰਦੇ ਹੁੰਦੇ, ਅਤੇ ਹੁਣ ਕੱਦੂ ਵੈਸੇ ਪਏ ਆ, ਬਟ ਥੋੜ੍ਹਾ ਜਿਹਾ ਇਹ ਚੇਂਜ ਆਪਣੇ ਆਪ ਹੀ ਕਰ ਲੈਂਦੇ ਹੁੰਦੇ ਮੌਸਮ ਦੇ ਹਿਸਾਬ ਦੇ ਨਾਲ ਦੇਖ ਕੇ ਸਬਜ਼ੀ ਉਸ ਹਿਸਾਬ ਨਾਲ ਲੈ ਆਉਂਦੇ ਹੁੰਦੇ ਨੇ। ਅਤੇ ਲਓ ਜੀ, ਆਪਾਂ ਪਾ ਲਿਆ ਇੱਥੇ ਤੇਲ।
ਤੇ ਤੇਲ ਪਾ ਕੇ ਤੇ ਆਪਾਂ ਪਾਵਾਂਗੇ ਜੀਰਾ। ਬੇਸਿਕ ਜੇ ਮਸਾਲੇ ਜਿਹੜੇ ਨਾਰਮਲ ਘਰਾਂ ਦੇ ਵਿੱਚ ਵਰਤੇ ਜਾਂਦੇ, ਉਹਨਾਂ ਮਸਾਲਿਆਂ ਦੇ ਨਾਲ ਹੀ ਆਪਾਂ ਸਬਜ਼ੀ ਬਣਾਉਂਦੇ ਹਾਂ। ਆਪਾਂ ਜਿਹੜਾ ਖਾਸ ਮਸਾਲਾ ਜਿਹੜਾ ਤੁਹਾਨੂੰ ਆਲਵੇਜ਼ ਤੁਹਾਨੂੰ ਮੈਨੂੰ ਪਤਾ ਹੀ ਹੈ ਨਾ, ਆਪਾਂ ਬਣਾ ਕੇ ਰੱਖਿਆ ਹੋਇਆ, ਤੇ ਉਹ ਆਪਾਂ ਨਾ ਇਸ ਮਤਲਬ ਗਰਮੀ ਦੇ ਵਿੱਚ ਨਹੀਂ ਯੂਜ਼ ਕਰਦੇ, ਕਿਉਂਕਿ ਉਹ 'ਚ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜਾ ਉਹ ਮਸਾਲਾ ਉਹਦੇ ਵਿੱਚ ਗਰਮ ਚੀਜ਼ਾਂ ਵੀ ਪਾਈਆਂ ਹੋਈਆਂ ਨੇ ਤੇ ਠੰਡੀਆਂ ਚੀਜ਼ਾਂ ਵੀ ਪਾਈਆਂ ਹੋਈਆਂ ਨੇ, ਹੈ ਨਾ। ਸੋ ਕੰਬੀਨੇਸ਼ਨ ਠੰਡੀਆਂ ਗਰਮ ਚੀਜ਼ਾਂ ਸਾਰੀਆਂ ਦਾ ਹੈਗਾ ਉਹ ਜਿਹੜਾ ਮਸਾਲਾ। ਸੋ ਮੈਂ ਪ੍ਰੈਫਰ ਕਰਦੀ ਹੁੰਦੀ ਉਹਨੂੰ ਸਰਦੀ ਦੇ ਵਿੱਚ ਜ਼ਿਆਦਾ ਜ਼ਿਆਦਾ ਯੂਜ਼ ਕਰੀਦਾ, ਆਪਾਂ ਹਰ ਇੱਕ ਸਬਜ਼ੀ ਦੇ ਵਿੱਚ ਪਾਈਦਾ ਚਮਚਾ ਚਮਚਾ। ਬਟ ਜਿਹੜੇ ਗਰਮੀ ਦੇ ਮਤਲਬ ਮੌਸਮ ਦੇ ਵਿੱਚ ਮੈਂ ਬਿਲਕੁਲ ਅਵੋਇਡ ਕਰਦੀ ਹਾਂ। ਬਿਲਕੁਲ ਰੈਡੀ ਆ ਆਪਣੇ ਕੋਲ, ਤੁਹਾਡੇ ਸਾਹਮਣੇ ਪਿੱਛੇ ਪਿੱਛੇ ਜੇ ਵੀਡੀਓ ਦੇ ਵਿੱਚ ਵਿਖਾਇਆ ਸੀ ਤੁਹਾਨੂੰ। ਤੇ ਉਹ ਮਸਾਲਾ ਆਪਣਾ ਬਣਿਆ ਤਾਂ ਪਿਆ ਹੈਗਾ, ਅੱਧਾ ਕਿਲੋ ਦੇ ਕਰੀਬ ਪਿਆ ਹਜੇ। ਮੈਂ ਹੋਰ ਬਣਾਉਣ ਬਾਰੇ ਸੋਚਦੀ ਸੀ, ਮੈਂ ਹੁਣ ਫਿਲਹਾਲ ਸੋਚਿਆ, ਮੈਂ ਕਿਹਾ ਮਨਾ ਯੂਜ਼ ਤਾਂ ਆਪਾਂ ਕਰ ਨਹੀਂ ਰਹੇ, ਹੈ ਨਾ, ਤੇ ਫਿਰ ਐਵੇਂ ਵੇਸਟੇਜ ਵਾਲੀ ਗੱਲ ਹੁੰਦੀ ਹੈ ਨਾ। ਮੌਸਮ ਵੀ ਤੁਹਾਨੂੰ ਪਤਾ ਸਿੱਲਾ ਹੁਣ ਗਾਂਹ, ਸਿੱਲੇ ਦੇ ਵਿੱਚ ਤੁਹਾਨੂੰ ਪਤਾ ਚੀਜ਼ਾਂ ਦੇ ਵਿੱਚ ਜ਼ਿਆਦਾਤਰ ਕੀ ਕੀੜੇ ਜੇ ਹੈ ਨਾ ਪੈ ਜਾਂਦੇ ਹੁੰਦੇ ਨੇ। ਸੋ ਇਸ ਕਰਕੇ ਮੈਂ ਅਵੋਇਡ ਹੀ ਕੀਤਾ। ਮੈਂ ਕਿਹਾ ਆਪਾਂ ਹੁਣ ਜਿੰਨਾ ਪਿਆ ਉਹਨੂੰ ਵੀ ਪਿਆ ਰਹਿਣ ਦਿੰਦੇ ਹਾਂ, ਉਹਨੂੰ ਵੀ ਆਪਾਂ ਸੇਫਟੀ ਦੇ ਨਾਲ ਰੱਖਿਆ ਹੋਇਆ। ਮਤਲਬ ਕਿਹੜੀਆਂ ਚੀਜ਼ਾਂ ਦੇ ਨਾਲ ਆਪਾਂ ਸਬਜ਼ੀਆਂ ਦਾਲਾਂ ਵਗੈਰਾ ਨੂੰ ਸੇਫ ਕਰ ਸਕਦੇ, ਉਹ ਵੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ, ਠੀਕ ਹੈ ਜੀ। ਕਿਹੜੀਆਂ ਚੀਜ਼ਾਂ ਦੇ ਨਾਲ ਮੈਂ ਜਿਹੜੀਆਂ ਦਾਲਾਂ ਵਗੈਰਾ ਸੇਫ ਰੱਖ ਲੈਂਦੀ ਹੁੰਦੀ ਹਾਂ, ਸੋ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਤੇ ਇੱਥੇ ਮੈਂ ਜਿਹੜਾ ਗੱਲਾਂ ਕਰਦੇ ਕਰਦੇ ਤੁਹਾਡੇ ਸਾਹਮਣੇ ਤੜਕਾ ਵੀ ਲਗਾਤਾ ਹੈਗਾ। ਸੋ ਹੁਣ ਇੱਥੇ ਆਪਾਂ ਤੜਕਾ ਲਗਾਇਆ ਹੈਗਾ ਆਲੂ ਛੋਲਿਆਂ ਦੀ ਸਬਜ਼ੀ ਨੂੰ। ਇਹਦਾ ਨਾ ਬਸ ਮਸਾਲਾ ਭੁੰਨਿਆ ਹੋਵੇ, ਸਬਜ਼ੀ ਸਾਰੀ ਮੇਨ ਹੁੰਦਾ ਸਬਜ਼ੀ ਦਾ ਮਸਾਲਾ ਭੁੰਨਣ ਤੇ। ਜਦੋਂ ਤੁਹਾਡਾ ਮਸਾਲਾ ਵਧੀਆ ਭੁੰਨਿਆ ਗਿਆ, ਸਬਜ਼ੀ ਚਾਹੇ ਕੋਈ ਵੀ ਆ ਤੁਹਾਡੀ ਬੈਸਟ ਹੀ ਬਣੂਗੀ। ਬਸ ਜਿਹੜਾ ਮਸਾਲਾ ਨਾ ਉਹਨੂੰ ਕੋਸ਼ਿਸ਼ ਕਰੋ ਵੱਧ ਤੋਂ ਵੱਧ ਭੁੰਨਣ ਦੀ। ਤੇ ਬਾਕੀ ਮੈਂ ਓਇਲ ਬਿਲਕੁਲ ਲੈਸ ਯੂਜ਼ ਕਰਦੀ ਹਾਂ, ਮੈਂ ਓਇਲ ਬਹੁਤ ਘੱਟ ਯੂਜ਼ ਕਰਦੀ ਹਾਂ। ਬਾਕੀ ਓਇਲ ਦੇ ਨਾਲ ਹੀ ਜਿਹੜਾ ਮਸਾਲੇ ਦੇ ਉੱਤੇ ਜਿਹੜਾ ਓਇਲ ਹੁੰਦਾ ਜਿੰਨਾ, ਹੈ ਨਾ, ਜਦੋਂ ਆਪਾਂ ਜਿੰਨਾ ਆਪਾਂ ਤੇਲ ਪਾਇਆ, ਜਿਸ ਹਿਸਾਬ ਨਾਲ ਤੇਲ ਪਾਇਆ, ਮਸਾਲਾ ਜਦੋਂ ਭੁੰਨਦੇ ਉਸੇ ਤੇਲ ਨੇ ਆਪਣੇ ਉੱਤਰ ਉੱਤੇ ਤੈਰਨ ਲੱਗ ਜਾਣਾ ਹੁੰਦਾ। ਸੋ ਮੈਂ ਜਿਹੜਾ ਤੇਲ ਦਾ ਬਹੁਤ ਘੱਟ ਹੀ ਇਸਤੇਮਾਲ ਕਰਦੀ ਹੈਗੀ ਹਾਂ ਵਿੱਚੋਂ ਜੇ ਤਾਂ ਮੈਂ ਬਿਲਕੁਲ ਹੀ ਛੱਡਤਾ ਸੀ, ਮਤਲਬ ਓਇਲ ਫਰੀ ਸਬਜ਼ੀਆਂ ਬਣਾਉਣ ਲੱਗ ਗਈ ਸੀ। ਤੇ ਬਟ ਹੁਣ ਥੋੜ੍ਹਾ ਜਿਹਾ ਹਲਕਾ ਫੁਲਕਾ ਜਿਹੜਾ ਓਇਲ ਆਪਾਂ ਸਟਾਰਟ ਕੀਤਾ। ਇੱਥੇ ਮੈਂ ਮੇਥੀ ਵਗੈਰਾ ਵੀ ਪਾਈ ਹੈ, ਮੇਥੀ ਦੇ ਨਾਲ ਟੇਸਟ ਥੋੜ੍ਹਾ ਜਿਹਾ ਲਾਜਵਾਬ ਹੋ ਜਾਂਦਾ ਹੈਗਾ। ਤੇ ਲਓ ਜੀ, ਇੱਥੇ ਆਪਣਾ ਜਿਹੜਾ ਲੱਗ ਗਿਆ ਸਬਜ਼ੀ ਨੂੰ ਤੜਕਾ। ਉਧਰ ਆਲੂ ਔਰ ਪਿਆਜ਼ ਦੀ ਕਟਿੰਗ ਮਤਲਬ ਹੁਣ ਆਪਾਂ ਕਰਾਂਗੇ, ਸੌਰੀ, ਹੁਣ ਇੱਥੇ ਆਪਾਂ ਨਾ ਆਲੂ ਤੇ ਪਿਆਜ਼ ਦੀ ਜਿਹੜੀ ਕਟਿੰਗ ਕਰ ਲਾਂਗੇ। ਛਿੱਲ ਸਵਾਰ ਕੇ ਧੋ ਕੇ ਮੈਂ ਰੱਖ ਲਿਆ। ਤੇ ਹੁਣ ਆਪਣੇ ਜਿਹੜੀ ਸਬਜ਼ੀ ਨੂੰ ਤੜਕਾ ਲੱਗ ਗਿਆ, ਪਾਣੀ ਪਾਵਾਂਗੇ ਤੇ ਇਹਦੀਆਂ ਦੋ ਤੋਂ ਤਿੰਨ ਸੀਟੀਆਂ ਵੱਜਣਗੀਆਂ। ਵੈਸੇ ਤਿੰਨ ਤੋਂ ਚਾਰ ਸੀਟੀ ਦੇ ਵਿੱਚ ਬਿਲਕੁਲ ਪ੍ਰੋਪਰ ਜਿੰਨੀ ਤੁਹਾਨੂੰ ਤਰੀ ਚਾਹੀਦੀ ਆ ਉਸ ਹਿਸਾਬ ਨਾਲ, ਮੇਰੇ ਅਕੋਰਡਿੰਗ ਜੇ ਚਾਰ ਸੀਟੀਆਂ ਵਜਾਉਂਦੇ ਨੇ ਇੰਨੀ ਸਬਜ਼ੀ ਦੇ ਹਿਸਾਬ ਨਾਲ, ਤਾਂ ਜਿਹੜੀ ਇਹਦੀ ਪ੍ਰੋਪਰ ਜਿਹੜੀ ਤਰੀ ਆ ਉਹ ਬਿਲਕੁਲ ਬਣ ਕੇ ਤਿਆਰ ਹੋ ਜੂਗੀ। ਮੈਂ ਚਾਰ ਸੀਟੀਆਂ ਵਜਾਉਂਗੀ ਇਹਦੀਆਂ, ਤਿੰਨ ਤਿੰਨ ਤਾਂ ਪੱਕੀਆਂ ਵਜਾਉਂਦੀ ਹੁੰਦੀ ਹਾਂ, ਚੌਥੀ ਮੈਂ ਵਜਾ ਕੇ ਛੱਡ ਦਿੰਦੀ ਹੁੰਦੀ ਹਾਂ ਉਹਨੂੰ, ਮਤਲਬ ਉੱਪਰ ਨਹੀਂ ਚੱਕਦੀ ਹੁੰਦੀ, ਭਾਫ ਦੇ ਨਾਲ ਜਿਹੜੀ ਸਬਜ਼ੀ ਤਿਆਰ ਹੋ ਜਾਂਦੀ ਹੁੰਦੀ ਆ। ਬਸ ਹੁਣ ਆਪਾਂ ਇਹਦਾ ਲਗਾ ਦਾਂਗੇ ਢੱਕਣ ਤੇ ਜਿਹੜਾ ਨੈਕਸਟ ਪ੍ਰੋਸੈਸ ਆ ਉਹਦੀ ਤਿਆਰੀ ਕਰਦੇ ਹਾਂ। ਨੈਕਸਟ ਪ੍ਰੋਸੈਸ ਹੈਗਾ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਪਕੌੜੇ। ਕਿਉਂ ਬਣਾਉਣ ਲੱਗਿਆ? ਕਿਉਂਕਿ ਨਾ ਇੱਥੇ ਆਪਾਂ ਪਹਿਲਾਂ ਆਲੂ ਪਿਆਜ਼ਾਂ ਦੀ ਜਿਹੜੀ ਕਟਿੰਗ ਕਰ ਲਾਂਗੇ, ਪਤਲੇ ਪਤਲੇ ਸਲਾਈਸਿਸ ਦੇ ਵਿੱਚ ਕੱਟਾਂਗੇ ਆਪਾਂ ਪਿਆਜ਼ਾਂ ਨੂੰ ਅਤੇ ਆਲੂਆਂ ਨੂੰ, ਠੀਕ ਹੈ ਜੀ। ਇੱਥੇ ਕੀ ਹੋਇਆ, ਜਪਜੋਤ ਸਿੰਘ ਬਰਾੜ ਦੀ ਨਾਨੀ ਜੀ ਦਾ ਫੋਨ ਆ ਗਿਆ ਤੇ ਉਹ ਦੱਸਣ ਲੱਗ ਗਏ, ਕਹਿੰਦੇ ਨਾ ਮੌਸਮ ਬੜਾ ਸੋਹਣਾ ਹੈ ਨਾ, ਤੇ ਮੌਸਮ ਬਹੁਤ ਸੋਹਣਾ ਆਇਆ ਵਾ ਤੇ ਆਪਾਂ ਪਕੌੜੇ ਬਣਾ ਕੇ ਹਟੇ ਹਾਂ, ਪਕੌੜੇ ਖਾ ਕੇ ਹਟੇ ਹਾਂ। ਤੇ ਜਪਜੋਤ ਸਿੰਘ ਬਰਾੜ ਗੱਲ ਕਰ ਰਿਹਾ ਸੀ ਨਾਨੀ ਨਾਲ, ਤਾਂ ਇਹਨੇ ਰੀਲ ਫੜ ਲਈ, ਕਹਿੰਦਾ ਮੈਂ ਵੀ ਪਕੌੜੇ ਖਾਣੇ ਆ, ਠੀਕ ਹੈ ਜੀ। ਫਿਰ ਤੁਹਾਨੂੰ ਪਤਾ ਜਪਜੋਤ ਸਿੰਘ ਬਰਾੜ ਜਦੋਂ ਕੋਈ ਵੀ ਮਤਲਬ ਫਰਮਾਇਸ਼ ਕਰਦਾ ਪੂਰੀ ਕਰਨੀ ਪੈਂਦੀ ਹੈ, ਮੈਂ ਤਾਂ ਕਰ ਹੀ ਦਿੰਦੀ ਹੁੰਦੀ ਹਾਂ, ਕਿਉਂਕਿ ਬੱਚੇ ਦੀਆਂ ਨਿੱਕੇ ਨਿੱਕੇ ਖੁਆਇਸ਼ਾਂ ਬੰਦੇ ਨੂੰ ਜਿਹੜੀਆਂ ਆਪਾਂ ਪੂਰੀਆਂ ਕਰ ਸਕਦੇ ਹਾਂ, ਕਰਨੀਆਂ ਚਾਹੀਦੀਆਂ ਬੱਚੇ ਦੀਆਂ, ਹੈ ਨਾ। ਸੋ ਕੋਈ ਐਡੀ ਗੱਲ ਨਹੀਂ ਹੁੰਦੀ, ਮਾਂ ਜਿਹੜੀ ਹੁੰਦੀ ਆ ਉਹਦੇ ਲਈ ਤਾਂ ਬੱਚੇ ਦੇ ਇੱਕ ਸ਼ਬਦ ਬੋਲ ਮੂੰਹ ਦੇ ਵਿੱਚੋਂ ਕੱਢਿਆ ਵੀ, ਹੈ ਨਾ। ਇਹ ਮੈਨੂੰ ਤਾਂ ਇੱਦਾਂ ਹੀ ਹੁੰਦਾ, ਉਹਨੂੰ ਕਿਚਨ ਦੇ ਮਾਮਲੇ 'ਚ ਕੋਈ ਵੀ ਖਾਣ ਪੀਣ ਦੀ ਗੱਲ ਕਰਦਾ ਨਾ, ਮੰਮਾ ਆਹ ਬਣਾ ਦਿਓ, ਮੈਂ ਕੋਸ਼ਿਸ਼ ਕਰਦੀ ਹੁੰਦੀ ਜੇ ਬਿਮਾਰ ਨਾ ਹੋਵੇ, ਹੈ ਨਾ, ਜਿਵੇਂ ਬੱਚਾ ਖਾਂਸੀ ਵਗੈਰਾ ਨਾ ਹੋਵੇ, ਤਾਂ ਫਿਰ ਮੈਂ ਚਾਹੇ ਓਇਲ ਵਾਲੀ ਮੰਗਦਾ ਹੋਵੇ, ਮੈਂ ਇਹਨੂੰ ਬਣਾ ਕੇ ਜ਼ਰੂਰ ਦੇਣੀ। ਬਾਕੀ ਮੈਂ ਇਹਦੀ ਸਿਹਤ ਨੂੰ ਪ੍ਰੈਫਰ ਕਰਦੀ ਹੁੰਦੀ, ਜੇ ਇਹਦੀ ਸਿਹਤ ਠੀਕ ਆ ਤਾਂ ਫਿਰ ਆਪਾਂ ਇਹਦੀ ਕਹੀ ਚੀਜ਼, ਬੋਲੀ ਚੀਜ਼, ਮੂੰਹ 'ਚੋਂ ਕੱਢੀ ਚੀਜ਼ ਆਪਾਂ ਨੂੰ ਬਣਾ ਕੇ ਦੇ ਦਿੰਦੇ ਹਾਂ। ਜੇ ਸਿਹਤ ਨਹੀਂ ਠੀਕ ਹੁੰਦੀ ਫਿਰ ਆਪਣਾ ਥੋੜ੍ਹਾ ਜਿਹਾ ਡਾਵਾਂਡੋਲ ਕਰਨੀ ਪੈਂਦੀ, ਫਿਰ ਹੋਰ ਕੋਈ ਚੀਜ਼ ਬਣਾ ਕੇ ਦੇ ਦਈਦੀ ਹੈ ਜਾਂ ਕੋਈ ਹੋਰ ਦੇ ਦਈਦੀ ਜਿਹਦੇ ਨਾਲ ਇਹਨੂੰ, ਹੈ ਨਾ, ਅਤੇ ਫਿਰ ਉਹ ਇਸ ਪ੍ਰਕਾਰ ਚੀਜ਼ ਦਾ ਥੋੜ੍ਹਾ ਚੇਂਜ ਕਰ ਦਈਦਾ, ਓਇਲ ਵਾਲੀ ਨਹੀਂ ਦੇਈਦੀ ਖਾਂਸੀ ਵਗੈਰਾ ਦੇ ਵਿੱਚ। ਅਤੇ ਚਲੋ ਜੀ, ਇੱਥੇ ਜਿਹੜਾ ਹੁਣ ਮੈਂ ਕਰਨ ਲੱਗੀ ਸੀਗੀ, ਆਪਾਂ ਆਲੂ ਪਿਆਜ਼ ਵਗੈਰਾ ਮਿਕਸ ਕਰ ਲਾਂਗੇ ਅਤੇ ਕਟਿੰਗ ਹੋ ਗਈ ਹੈ, ਤੇਲ ਮੈਂ ਚੜ੍ਹਾਤਾ ਹੈ, ਇੱਕ ਪਾਸੇ ਸਬਜ਼ੀ ਧਰੀ ਹੋਈ ਹੈ ਅਤੇ ਆਪਾਂ ਜਿਹੜੇ ਪਕੌੜੇ ਕੱਢ ਲਾਂਗੇ। ਫਿਰ ਜਦੋਂ ਬੱਚਾ ਮੰਗਣ ਲੱਗ ਜਾਣਾ ਫਿਰ ਬਣਾ ਕੇ ਦੇਣੀ ਪੈਂਦੀ ਹੁੰਦੀ ਹੈ ਚੀਜ਼, ਸਾਰੇ ਹੀ ਭੈਣ ਭਰਾ ਦਿੰਦੇ ਹਨ, ਆਮ ਮਤਲਬ ਸਾਰੀਆਂ ਭੈਣਾਂ ਦਿੰਦੀਆਂ ਉਹ ਬਣਾ ਕੇ ਜਦੋਂ ਬੱਚੇ ਚੀਜ਼ ਮੰਗਦੇ ਹੈ ਨਾ। ਚਲੋ ਜੀ, ਇੱਥੇ ਵੀ ਜਪਜੋਤ ਸਿੰਘ ਬਰਾੜ ਦੀ ਫਰਮਾਇਸ਼ 'ਤੇ ਮੈਂ ਆਪਾਂ ਬਣਾਉਣ ਲੱਗ ਗਏ ਸੀ ਪਕੌੜੇ। ਬਹੁਤੇ ਨਹੀਂ, ਥੋੜ੍ਹੇ ਜਿਹੇ ਬਣਾਵਾਂਗੇ ਆਪਾਂ, ਇੰਨੇ ਕਿ ਬਸ ਆਲੂ ਪਿਆਜ਼ ਛਿੱਲੇ, ਇੰਨੇ ਕੁ ਦੇ ਆਪਾਂ ਬਣਾ ਲਾਂਗੇ। ਬਾਹਲੇ ਤਾਂ ਤੁਹਾਨੂੰ ਪਤਾ ਖਾਂਦਾ ਨਹੀਂ, ਇਹਦੀ ਆਦਤ ਹੈ ਚੀਜ਼ ਨਾ, ਬਸ ਇਹਨੂੰ ਚੀਜ਼ ਦੀ ਨੀਡ, ਖਾਣ ਖੂਣ ਦਾ ਨਹੀਂ ਇੱਦਾਂ ਹੁੰਦਾ ਇਹਨੂੰ, ਅਤੇ ਬਟ ਇਹਨੂੰ ਇੱਦਾਂ ਹੁੰਦਾ ਮੇਰੇ ਕੋਲ ਹੋਵੇ ਚੀਜ਼ ਜ਼ਰੂਰੀ। ਸੋ ਇਸੇ ਪ੍ਰਕਾਰ ਹੁਣ ਦੇਖਦੇ ਹਾਂ ਦੋ ਤੋਂ ਚਾਰ ਪਕੌੜੇ ਖਾਊਗਾ ਕਿ ਕਿੰਨੇ ਖਾਊਗਾ, ਕੋਈ ਪਤਾ ਨਹੀਂ, ਆਪਾਂ ਬਣਾਉਂਦੇ ਹਾਂ ਚਲੋ, ਹੈ ਨਾ, ਹੁਣ ਜੇ ਕਹਿ ਹੀ ਦਿੱਤਾ। ਅਤੇ ਬਾਕੀ ਮੌਸਮ ਵੀ ਮੈਂ ਪ੍ਰੈਫਰ ਕਰਦੀ ਨਹੀਂ, ਮੌਸਮ ਜੇ ਸਹੀ ਹੋਵੇ ਤਾਂ ਮੈਂ ਇਹੋ ਜਿਹੀ ਓਇਲ ਵਾਲੀਆਂ ਚੀਜ਼ਾਂ ਬਣਾ ਦਿੰਦੀ ਹੁੰਦੀ, ਅਦਰਵਾਈਜ਼ ਮੇਰੀ ਕੋਸ਼ਿਸ਼ ਇਹ ਹੁੰਦੀ ਕਿ ਜੇ ਮੌਸਮ ਨਹੀਂ ਸਹੀ, ਗਰਮੀ ਹੈ ਨਾ, ਗਰਮੀ ਦੇ ਵਿੱਚ ਓਇਲ ਵਾਲੀਆਂ ਚੀਜ਼ਾਂ ਬੱਚੇ ਨੂੰ ਨਾ ਹੀ ਦਿੱਤੀਆਂ ਜਾਣ, ਅਤੇ ਆਪਾਂ ਬਣਾਉਂਦੇ ਵੀ ਨਹੀਂ ਹੁੰਦੇ ਘਰੇ। ਅੱਜ ਤਾਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਜਿਹੜਾ ਮੌਸਮ ਆ, ਝੜੀ ਲੱਗੀ ਹੋਈ ਸੀਗੀ, ਸੋ ਇਸ ਕਰਕੇ ਜਿਹੜਾ ਆਪਾਂ ਜਿਹੜਾ ਪਕੌੜਿਆਂ ਦਾ ਸੋਚ ਲਿਆ, ਚਲੋ ਉਹਨੇ ਕਿਹਾ ਅਤੇ ਆਪਾਂ ਨੂੰ ਬਣਾ ਕੇ, ਇਹਦੇ ਪਾਪਾ ਨਾਲ ਵੀ ਗੱਲ ਕੀਤੀ ਫਿਰ ਮੈਂ, ਅਤੇ ਉਹ ਕਹਿੰਦੇ ਚਲੋ ਬਣਾ ਦਿਓ, ਫਿਰ ਹੁਣ ਮੰਗ ਹੀ ਰਿਹਾ ਅਤੇ ਫਿਰ ਆਪਾਂ ਬਣਾ ਕੇ ਦੇਣ ਲੱਗ ਗਏ ਸੀ ਇਹਨੂੰ ਪਕੌੜੇ। ਅਤੇ ਲਓ ਜੀ, ਹੁਣ ਆਪਾਂ ਪਕੌੜਿਆਂ ਨੂੰ ਬਣਾਉਂਦੇ ਹਾਂ। ਆ ਜਾਓ ਜਿਹੜੇ ਜਿਹੜੇ ਭੈਣ ਭਾਈ ਨੇ ਪਕੌੜੇ ਖਾਣੇ ਨੇ, ਅਤੇ ਫਿਰ ਆਪਾਂ ਉੱਤੋਂ ਪੀ ਲਾਂਗੇ ਚਾਹ। ਸੌਂਦੇ ਤਾਂ ਹੈ ਨਹੀਂ ਬਿਲਕੁਲ, ਜਦੋਂ ਇੱਦਾਂ ਦਾ ਠੰਡਾ ਮੌਸਮ ਹੁੰਦਾ ਫਿਰ ਤਾਂ ਮੈਂ ਇੱਕ ਮਿੰਟ ਵੀ ਨਹੀਂ ਲੰਮੀ ਵੀ ਨਹੀਂ ਪੈਂਦੀ, ਮੈਂ ਜਾਣ ਜਾਣ ਕੇ ਵਿਹੜੇ ਦੇ ਵਿੱਚ ਗੇੜੇ ਹੀ ਲਾਈ ਜਾਂਦੀ ਹੁੰਦੀ ਹਾਂ। ਮੈਨੂੰ ਇੱਦਾਂ ਦਾ ਮੈਂ ਮੌਸਮ ਵੇਖ ਕੇ ਆਵਾਂ, ਮੀਂਹ ਪਈ ਜਾਂਦਾ ਕਿ ਨਹੀਂ ਪਈ ਜਾਂਦਾ। ਮੈਂ ਇੱਦਾਂ ਹੀ ਕਰਦੀ ਰਹਿੰਦੀ ਹਾਂ, ਦਸ ਦਸ ਮਿੰਟ ਤੋਂ ਬਾਅਦ ਵੇਖਣ ਚਲੀ ਜਾਂਦੀ ਹਾਂ। ਨੀਂਦ ਬਿਲਕੁਲ ਵੀ ਨਹੀਂ ਆਉਂਦੀ ਠੰਡੇ ਮੌਸਮ ਦੇ ਵਿੱਚ ਤਾਂ। ਗਰਮੀ ਦੇ ਵਿੱਚ ਤਾਂ ਕਦੇ ਕਦੇ ਮੈਂ ਸੋ ਜਾਂਦੀ ਹੁੰਦੀ ਘੰਟਾ ਅੱਧਾ ਘੰਟਾ, ਅਤੇ ਜਿਹੜੀ ਬਾਕੀ ਨੀਂਦ ਵੀ ਡਿਪੈਂਡ ਹੁੰਦਾ, ਨੀਂਦ ਆ ਜਾਵੇ ਤਾਂ ਆਪਾਂ ਸੋ ਜਾਈਦਾ। ਅਤੇ ਲਓ ਜੀ, ਇੱਥੇ ਜਿਹੜੇ ਪਕੌੜਿਆਂ ਦਾ ਪੂਰਾ ਬਣ ਕੇ ਆਪਣਾ ਪਹਿਲਾ ਪੂਰ ਤਿਆਰ ਹੋ ਗਿਆ ਆ।
ਤੇ ਚਲੋ ਜੀ, ਹੁਣ ਆਪਾਂ ਬਣਾਉਂਦੇ ਪਕੌੜੇ। ਆਜੋ ਜਿਹੜੇ ਜਿਹੜੇ ਭੈਣ ਭਾਈ ਨੇ ਖਾਣੇ ਆ। ਤੇ ਲਓ ਜੀ, ਆਪਣਾ ਜਿਹੜਾ ਪਹਿਲਾ ਪੂਰ ਤਿਆਰ ਹੋ ਗਿਆ ਸੀ, ਜਪਜੋਤ ਸਿੰਘ ਬਰਾੜ ਲੈ ਗਿਆ ਸੀ। ਤੇ ਹੁਣ ਆਪਣਾ ਸੈਕਿੰਡ ਪੂਰ ਤਿਆਰ ਹੁੰਦਾ ਹੈਗਾ। ਸੌਰੀ ਜੀ, ਵਿੱਚ ਫੋਨ ਆ ਗਿਆ ਸੀਗਾ ਤੇ ਵੌਇਸ ਓਵਰ ਕਰਦੇ ਹੋਏ ਆਪਣੇ ਵਿੱਚ ਫੋਨ ਆ ਗਿਆ ਸੀਗਾ। ਤੇ ਇੱਕ ਪਾਸੇ ਆਪਣੇ ਜਿਹੜੀਆਂ ਸਬਜ਼ੀ ਦੀਆਂ ਸੀਟੀਆਂ ਵੱਜੀ ਜਾਂਦੀਆਂ ਨੇ, ਲੱਗਦੇ ਹੱਥੀਂ ਵੀ ਕੰਮ ਨਿਬੜ ਜੂ। ਟਾਈਮ ਮੈਨੂੰ ਯਾਦ ਨਹੀਂ, ਇੱਥੇ ਇੱਕ ਕੁ ਵਜੇ ਦਾ ਟਾਈਮ ਆ। ਤੇ ਆਪਦੇ ਜਣੇ ਮੈਨੂੰ ਐ ਸੀ ਦੁਪਹਿਰੇ ਸਬਜ਼ੀ ਧਰ ਲਾਂ ਪਹਿਲਾਂ ਤੇ ਫਿਰ ਪਕੌੜਿਆਂ ਦਾ ਤਾਂ ਬਾਅਦ ਦੇ ਵਿੱਚ ਹਿਸਾਬ ਕਿਤਾਬ ਬਣਿਆ। ਤੇ ਚਲੋ ਜੀ, ਸ਼ਾਮ ਤੱਕ ਵੇਖਦੇ ਹਾਂ, ਬਾਕੀ ਜਿੰਨੀ ਖਾਧੀ ਗਈ ਨਹੀਂ। ਸ਼ਾਮ ਨੂੰ ਤਾਂ ਦਾਲ ਤਾਂ ਬਣਾਉਣੀ ਪਊਗੀ, ਕਿਉਂਕਿ ਜਪਜੋਤ ਸਿੰਘ ਬਰਾੜ ਦੀ ਦਾਲ ਫੇਵਰੇਟ ਹੈ ਮੂੰਗੀ ਮਸਰੀ ਦੀ, ਫਿਰ ਉਹ ਤਾਂ ਬਣਾਉਣੀ ਪਊਗੀ, ਉਹ ਤਾਂ ਸ਼ਾਮ ਨੂੰ ਬਣਨੀ ਬਣਨੀ ਆ। ਤੇ ਲਓ ਜੀ, ਇੱਥੇ ਆਪਣੇ ਜਿਹੜੇ ਪਕੌੜੇ ਬਣ ਕੇ ਬਸ ਤਿਆਰ ਹੋ ਚੱਲੇ ਨੇ ਤੇ ਥੋੜ੍ਹੇ ਥੋੜ੍ਹੇ ਚਲੋ ਹੁਣ ਲੱਗਦੇ ਹੱਥ ਅਸੀਂ ਵੀ ਖਾ ਲਾਂਗੇ, ਹੈ ਨਾ, ਬਣ ਤਾਂ ਗਈ ਆ। ਤੇ ਥੋੜ੍ਹੇ ਥੋੜ੍ਹੇ ਮੰਮੀ ਹੋਰਾਂ ਨੂੰ ਦੇ ਦਿੰਦੇ, ਥੋੜ੍ਹੇ ਮੈਂ ਖਾ ਲੂੰਗੀ। ਤੇ ਬਾਹਲੇ ਨਹੀਂ ਆਪਾਂ ਬਣਾਏ ਹੈਗੇ, ਥੋੜ੍ਹੇ ਜਿਹੇ ਬਣਾਏ ਹੈਗੇ। ਚਲੋ ਜੀ, ਜਿਹੜੀ ਇਸ ਤਰ੍ਹਾਂ ਜ਼ੂਮ ਹੋ ਕੇ ਬਣ ਰਹੀ ਹੈ ਨਾ, ਤੇ ਇਹ ਕੈਮਰੇ ਦੇ ਉੱਤੇ ਹੀ ਫੋਨ ਕਈ ਵਾਰੀ ਸੈਟਿੰਗ ਇਦਾਂ ਦੀ ਹੋ ਜਾਂਦੀ ਹੈ ਕਿ ਉਹ ਮੈਨੂੰ ਨਾ ਜ਼ੂਮ ਜ਼ਿਆਦਾ ਕਰਨ ਲੱਗ ਜਾਂਦਾ, ਮਤਲਬ ਸਿੱਧਾ ਪਤਾ ਨਹੀਂ ਕੋਈ ਸੈਟਿੰਗ ਆ, ਜਦੋਂ ਕੈਮਰੇ ਤੇ ਉੱਤੇ ਹੀ ਆ, ਜਦੋਂ ਬਸ ਕਿਤੇ ਕੈਮ ਫੋਨ ਜਮਾਂ ਸਿੱਧਾ ਹੋ ਜਾਂਦਾ, ਫਿਰ ਇਸ ਤਰ੍ਹਾਂ ਕੈਚਅਪ ਕਰਨ ਲੱਗ ਜਾਂਦਾ ਮਤਲਬ ਉਹ ਵੀਡੀਓ। ਤੇ ਲਓ ਜੀ, ਆਪਣੇ ਜਿਹੜੇ ਪਕੌੜੇ ਬਣ ਕੇ ਤਿਆਰ ਹੋ ਗਏ ਆ। ਤੇ ਬਸ ਉਹ ਮੌਸਮ ਜਿਹੜਾ ਵੈਦਰ ਗੁੱਡ ਹੈ ਬਿਲਕੁਲ ਅੱਜ। ਤਾਂ ਸਾਰਾ ਦਿਨ ਹੀ ਸ਼ਿਮਲਾ ਬਣਿਆ ਪਿਆ, ਦੇਖੋ ਕਿੰਨਾ ਕਿੰਨਾ ਪਾਣੀ ਖੜਾ ਤੇ ਰੇਨ ਹਜੇ ਵੀ ਆ ਰਹੀ ਹੈ ਨਿੱਕੀ ਨਿੱਕੀ ਕਣੀ ਦੀ। ਸਾਰਾ ਦਿਨ ਹੀ ਸ਼ਿਮਲੇ ਵਰਗਾ ਮਾਹੌਲ ਬਣਿਆ ਪਿਆ ਜਮਾਂ। ਤਾਂ ਹੁਣ ਵੀ ਟਾਈਮ ਹੋ ਚੱਲਿਆ ਚਾਰ ਵਜੇ ਦਾ, ਸਵੇਰ ਤੋਂ ਲੈ ਕੇ ਸਮਝ ਲਓ ਸ਼ਾਮ ਤੱਕ ਅੱਜ ਮੀਂਹ ਪੈਂਦਾ ਹੀ ਰਿਹਾ। ਕਿਣਮਿਣ ਕਿਣਮਿਣ ਹਟ ਜਾਂਦੀ ਹੈ, ਸ਼ੁਰੂ ਹੋ ਜਾਂਦੀ ਹੈ, ਹੁਣ ਫੇਰ ਸ਼ੁਰੂ ਆ। ਤੇ ਚਾਰ ਵੱਜਣ 'ਚ ਪਏ ਦਸ ਮਿੰਟ। ਮੈਂ ਕਿਹਾ ਚਲੋ ਵਿਖਾਵਾਂ ਬਾਹਰ ਦਾ ਮਾਹੌਲ ਤੁਹਾਨੂੰ। ਅੱਜ ਤਾਂ ਜਿਹੜਾ ਸਾਰਾ ਦਿਨ ਮੌਸਮ ਹੈ ਇਦਾਂ ਹੀ ਰਿਹਾ, ਕਣੀਆਂ ਹੀ ਤੇ ਕਿਣਮਿਣ ਹੀ ਰਹੀ। ਤੇ ਲੋ ਜੀ, ਅੱਜ ਆਪਾਂ ਜਿਹੜਾ ਮੌਸਮ ਬਹੁਤ ਸੋਹਣਾ ਸੀਗਾ ਤੇ ਸਾਰਾ ਦਿਨ ਕਿਣਮਿਣ ਕਿਣਮਿਣ ਹੋਈ ਗਈ, ਸ਼ਿਮਲੇ ਵਾਂਗੂ ਬਣਿਆ ਰਿਹਾ। ਤੇ ਆਪਾਂ ਸੋਚਿਆ ਅੱਜ ਨਾ ਜਿਹੜਾ ਗੈਸ ਚੁੱਲ੍ਹਾ ਆਪਾਂ ਵਿਹੜੇ ਦੇ ਵਿੱਚ ਹੀ ਕੱਢ ਲੈਂਦੇ ਹਾਂ, ਮਤਲਬ ਵਿਹੜੇ ਦੇ ਵਿੱਚ ਤਾਂ ਨਹੀਂ, ਬਸ ਕੰਧੋਲੀ ਦੇ ਬਾਹਰਲੀ ਸਾਈਡ ਤੇ ਕੱਢ ਲਿਆ ਸੀ ਆਪਾਂ ਗੈਸ ਚੁੱਲ੍ਹਾ। ਤੇ ਚਟਾਈ ਵਿਛਾ ਕੇ ਮੈਂ ਕਹਿੰਦਾ ਠੰਡੀ ਠੰਡੀ, ਨਾਲੇ ਪਿੱਛੇ ਇਹਨਾਂ ਨੇ ਮੰਜਾ ਡਾਹ ਕੇ ਨਾ ਤੇ ਪੱਖਾ ਲਾਇਆ ਹੋਇਆ ਸੀ ਤੇ ਮੈਨੂੰ ਵਾਹਵਾ ਢੂਈ ਤੇ ਉਹਦੀ ਹਵਾ ਲੱਗੀ ਜਾਂਦੀ ਸੀ ਫੈਨ ਦੀ। ਤੇ ਇੱਧਰੋਂ ਨਾਲੇ ਗੈਸ ਮੈਂ ਢੱਕ ਲਿਆ ਸੀਗਾ ਤੇ ਮੈਨੂੰ ਨਾਲ ਢੂਈ ਤੇ ਹਵਾ ਲੱਗੀ ਗਈ ਤੇ ਨਾਲੇ ਭੋਰਾ ਗਰਮੀ ਨਹੀਂ ਲੱਗੀ ਤੇ ਨਾਲੇ ਰੋਟੀ ਪੱਕ ਗਈ ਆਪਣੀ, ਨਾਲੇ ਵਲੌਗ ਸ਼ੂਟ ਹੋ ਗਿਆ ਨਾ, ਤੇ ਬੜਾ ਵਧੀਆ ਲੱਗ ਰਿਹਾ ਸੀਗਾ, ਬਿਲਕੁਲ ਮਹਿਸੂਸ ਨਹੀਂ ਹੋਇਆਗਾ। ਲਓ ਜੀ, ਮੌਸਮ ਇੰਨਾ ਸੋਹਣਾ ਸੀ, ਬਿਲਕੁਲ ਵੀ ਨਹੀਂ ਪਤਾ ਲੱਗ ਰਿਹਾ ਸੀ ਕਿ ਰੋਟੀ ਬਣਾ ਰਹੀ ਹਾਂ ਕਿ ਗਰਮੀ ਦਾ ਮੌਸਮ ਹੈ, ਬਿਲਕੁਲ ਵੀ ਨਹੀਂ ਪਤਾ ਲੱਗ ਰਿਹਾ ਸੀਗਾ। ਤੇ ਨਾ ਹੀ ਸਵੈਟ ਬਾਹਲਾ ਆਇਆ ਹੈਗਾ, ਹਲਕਾ ਫੁਲਕਾ ਸਵੈਟ ਆ ਰਿਹਾ ਸੀ ਤੇ ਬਹੁਤ ਵਧੀਆ ਲੱਗ ਰਿਹਾ ਸੀ। ਸਹੀ ਮਾਇਨੇ ਦੇ ਵਿੱਚ ਆਪਾਂ ਹੁਣ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਆਪਾਂ ਸਾਰੇ ਕੰਮ ਆ ਜਿਹੜੇ ਖੜ੍ਹੇ ਹੋ ਕੇ ਕਰਦੇ ਹੈ ਨਾ, ਤੇ ਬਟ ਥੱਲੇ ਬੈਠ ਕੇ ਜਿਹੜੇ ਰੋਟੀ ਪਕਾਉਣ ਦਾ ਮੈਨੂੰ ਮਜ਼ਾ ਆ ਰਿਹਾ ਸੀ, ਸੱਚੀ ਬਹੁਤ ਜ਼ਿਆਦਾ ਮਜ਼ਾ ਆ ਰਿਹਾ ਸੀ। ਨਹੀਂ ਖੜ੍ਹੇ ਹੋ ਕੇ ਨਾ ਖਾ ਸਾਰੇ ਕੰਮ ਹੀ ਅੱਜ ਕੱਲ੍ਹ ਜਿਹੜੇ ਆਪਾਂ ਕੰਮ ਖੜ੍ਹੇ ਹੋ ਗਏ ਹੈ ਨਾ, ਖੜ੍ਹੇ ਹੋ ਕੇ ਕਰਦੇ ਹਾਂ। ਲਾ ਲਓ ਤੁਸੀਂ ਭਾਂਡੇ ਤੋਂ ਲਾ ਲਓ, ਰੋਟੀਆਂ ਤੋਂ ਲੈ ਕੇ ਪੋਚੇ ਤੋਂ ਲੈ ਕੇ ਸਾਰਾ ਕੰਮ ਹੀ ਅੱਜ ਕੱਲ੍ਹ ਆਪਾਂ ਜਿਹੜਾ ਸਟੈਂਡਿੰਗ ਕਰ ਲਿਆ ਕੰਮ ਹੈ ਨਾ, ਖੜ੍ਹੇ ਹੋ ਕੇ ਕਰਨਾ ਸ਼ੁਰੂ ਕਰ ਦਿੱਤਾ। ਤੇ ਆਪਾਂ ਜਮਾਂ ਵੀ ਨਾ ਬੈਠ ਕੇ ਕੰਮ ਨਹੀਂ ਕਰਦੇ। ਤੇ ਪਹਿਲਾਂ ਵਾਲੇ ਤੁਹਾਨੂੰ ਪਤਾ ਟਾਈਮ ਦੇ ਵਿੱਚ ਸਾਰੇ ਬੈਠ ਕੇ ਕੰਮ ਕਰਦੇ ਸੀ, ਕੋਈ ਬਿਮਾਰੀ ਨਹੀਂ ਹੁੰਦੀ ਸੀ ਨਾ, ਕੋਈ ਵੀ ਕੰਮ ਉਹਨਾਂ ਨੇ ਬੈਠ ਕੇ ਕਰਨਾ, ਬੋਕਰ ਤੋਂ ਲੈ ਕੇ ਝਾੜੂ ਤੋਂ ਲੈ ਕੇ ਸਾਰਾ ਕੰਮ ਟੋਟਲੀ। ਤੇ ਹੁਣ ਆਪਾਂ ਨੂੰ ਸਿੰਕਾਂ 'ਚ ਖੜ੍ਹੇ ਹੋ ਕੇ ਭਾਂਡੇ ਧੋਈ ਜਾਂਦੇ, ਅੱਗੇ ਸੀਗਾ ਬੱਠਲਾਂ 'ਚ ਧੋਂਦੇ ਸੀਗੇ। ਸੋ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਹੈਗਾ, ਮਤਲਬ ਜੇ ਆਪਾਂ ਥੱਲੇ ਬੈਠ ਕੇ ਬੋਕਰ ਮਾਰਦੇ ਹਾਂ, ਸਾਰੇ ਕੰਮ ਜ਼ਿਆਦਾਤਰ ਕੋਸ਼ਿਸ਼ ਕਰੀਦੀ ਕਿ ਜਿਹੜਾ ਕੰਮ ਆਪਣੇ ਤੋਂ ਹੁੰਦਾ ਹੋਵੇ ਬੈਠ ਕੇ, ਆਪਾਂ ਉਨੀ ਕੁ ਕੋਸ਼ਿਸ਼ ਕਰਦੇ ਨੇ ਬੈਠ ਕੇ ਕਰਨ ਦੀ। ਬਾਕੀ ਜ਼ਿਆਦਾਤਰ ਆਪਣਾ ਜਿਹੜੇ ਸੁੱਖ ਸਹੂਲਤ ਉਹ ਖੜ੍ਹੇ ਹੋ ਕੇ ਆਪਾਂ ਕਰ ਲਈਆਂ ਸੈਟਿੰਗ, ਜਿਵੇਂ ਭਾਂਡੇ ਧੋਣ ਵਾਲੇ ਹੈ ਨਾ, ਰੋਟੀਆਂ ਬਣਾਉਣ ਵਾਲੇ ਸਲੈਬਾਂ ਦੇ ਉੱਤੇ ਆਪਾਂ ਖੜ੍ਹੇ ਹੋ ਕੇ ਬਣਾਉਣ ਲੱਗ ਗਏ ਹਾਂ। ਸੋ ਚਲੋ ਜੀ, ਬਟ ਓਵਰਆਲ ਜੋ ਵੀ ਹੈ, ਬਟ ਅੱਜ ਬਹੁਤ ਜ਼ਿਆਦਾ ਮਜ਼ਾ ਮਜ਼ਾ ਆ ਰਿਹਾ ਸੀਗਾ ਰੋਟੀ ਪਕਾਉਣ ਦਾ ਮੈਨੂੰ, ਤੇ ਮੈਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਮੈਂ ਸਾਰਾ ਆਟਾ ਹੀ ਪਕਾ ਤਾ ਤੇ ਇੱਕ ਅੱਧਾ ਪੇੜਾ ਵੀ ਨਹੀਂ ਮੈਂ ਛੱਡਿਆ ਗਾ। ਲਓ ਜੀ, ਆਪਾਂ ਬਣਾਈ ਅੱਜ ਨਾ ਮੌਸਮ ਤੁਹਾਨੂੰ ਦੱਸਿਆ ਸੁਬਾਹ ਦਾ ਨਾ ਰੇਨ, ਹਲਕੀ ਹਲਕੀ ਬੂੰਦਾਬਾਂਦੀ, ਮਤਲਬ ਮੀਂਹ ਪੈਂਦਾ ਹੀ ਰਿਹਾ ਸਾਰਾ ਦਿਨ, ਕਹਿ ਸਕਦੇ ਸਾਰਾ ਦਿਨ ਨਾ ਜਿਹੜਾ ਹੈ ਸਾਰਾ ਦਿਨ ਜਿਹੜੀ ਬੂੰਦਾਬਾਂਦੀ ਚੱਲਦੀ ਰਹੀ ਆ, ਤਾਂ ਮੇਰੇ ਆ ਹੋਇਆ ਦਾਣਾ ਗਰਮੈਸ਼ ਨਾਲ, ਤਾਂ ਹੀ ਹਜੇ ਮੈਂ ਲਸਣ ਅਦਰਕ ਨਹੀਂ ਪਾਉਂਦੀ, ਤਾਂ ਹੀ ਨਹੀਂ ਪਾਉਂਦੀ ਹੁੰਦੀ, ਮੇਰੇ ਨਾ ਦਾਣੇ ਨਿਕਲ ਜਾਂਦੇ ਗਰਮੀ ਦੇ ਨਾਲ ਫਿਰ। ਤੇ ਅੱਜ ਨਾ ਮੈਂ ਸੱਚੀ ਇੰਨਾ ਮੈਨੂੰ ਵਧੀਆ ਲੱਗਾ ਮੌਸਮ, ਤੇ ਮੈਂ ਨਾ ਇੱਥੇ ਇੰਨੀ ਗਰਮੀ ਲੱਗਦੀ ਹੈ, ਇਹਦੇ 'ਚ ਵੀ ਗਰਮੀ ਲੱਗਦੀ ਸੀ ਭਾਵੇਂ ਓਪਨ ਆ, ਤੇ ਕੀਤੀ ਤੇ ਫਿਰ ਮੈਂ ਇੱਥੇ ਮੈਂ ਬਾਹਰ ਹੀ ਕੱਢ ਲਿਆ ਸਮਾਨ ਇੱਥੇ ਵਿਹੜੇ ਦੇ ਵਿੱਚ, ਵਧੀਆ ਵਿਹੜੇ ਦੇ ਵਿੱਚ ਚਟਾਈ ਵਿਛਾ ਕੇ ਤੇ ਰੋਟੀ ਲਾ ਲਈ। ਭੋਰਾ ਗਰਮੀ ਦੀ ਪਿੱਛੋਂ ਮੇਰੀ ਢੂਈ ਤੇ ਨਾ ਫੈਨ ਮੈਨੂੰ ਹਵਾ ਦੇਈ ਗਿਆ, ਤੇ ਅੱਗੇ ਮੈਂ ਸੀਗੀ ਤੇ ਰੋਟੀਆਂ ਨਾਲੇ ਤਾਂ ਜਲਦੀ ਪੱਕ ਗਈਆਂ, ਨਾਲੇ ਪਸੀਨਾ ਨਹੀਂ ਆਇਆ, ਨਾਲੇ ਮੌਸਮ ਨੂੰ ਇੰਜੋਏ ਕਰ, ਨਾਲੇ ਵੀਡੀਓ ਬਣ ਕੇ ਕਿੰਨੇ ਕੰਮ ਹੋ ਗਏ ਨਾ। ਤੇ ਮੈਨੂੰ ਬਹੁਤ ਵਧੀਆ ਲੱਗੇ। ਜੇ ਇਸ ਤਰ੍ਹਾਂ ਹੀ ਮੀਂਹ ਮੌਸਮ ਹੋਵੇ ਨਾ ਤੇ ਫਿਰ ਮੈਂ ਇਦਾਂ ਹੀ ਕਰਦੀ ਹੁੰਦੀ। ਕਈ ਵਾਰ ਤਾਂ ਮੈਂ ਨਾ ਇਹੋ ਜਿਹੇ ਕੰਮ ਕਰਦੀ, ਕਈ ਵਾਰ ਤਾਂ ਮੈਂ ਚੁੱਲ੍ਹਾ ਬਾਲ ਕੇ ਬਹਿ ਜਾਂਦੀ ਹੁੰਦੀ ਇੱਥੇ। ਪਿਛਲੇ ਤੋਂ ਮੈਨੂੰ ਲੱਗਦਾ ਪਿੱਛੇ ਮੇਰਾ ਵਲੌਗ ਆ ਇਸ ਤਰ੍ਹਾਂ, ਉੱਥੇ ਨਾ ਉਸ ਦਿਨ ਮੌਸਮ ਬਣਿਆ ਬੜਾ ਸੋਹਣਾ ਤੇ ਮੈਂ ਇੱਥੇ ਚੁੱਲ੍ਹਾ ਬਾਲ ਕੇ ਬਹਿ ਗਈ ਤੇ ਮੈਂ ਆਲੂ ਦੇ ਪਰੌਂਠੇ ਬਣਾਏ, ਬੜੇ ਸਵਾਦ ਬਣੇ। ਤੇ ਮਤਲਬ ਕਹਿਣ ਦਾ ਮਤਲਬ ਤਾਂ ਇਹ ਹੈ ਕਿ ਮੌਸਮ ਵਧੀਆ ਹੋਵੇ ਨਾ ਫਿਰ ਕੰਮ ਜਿੰਨੇ ਮਰਜ਼ੀ ਕਰ ਸਕਦੇ ਆਪਾਂ, ਤੇ ਜੇ ਮੌਸਮ ਵਧੀਆ ਨਾ ਹੋਵੇ ਤੇ ਫਿਰ ਤਾਂ ਜਿਹੜੇ ਪੂਰੇ ਪੂਰੇ ਕੰਮ ਹੁੰਦੇ ਆਪਾਂ ਉਹ ਵੀ ਫਟਾਫਟ ਕਰਕੇ ਨਿਬੇੜਨ ਦੀ ਕਰਦੇ ਹਨਾ। ਤੇ ਠੰਡਾ ਮੌਸਮ ਹੋਵੇ ਬੰਦਾ ਰਿੜਦਾ ਰਿੜਦਾ ਵੀ ਕੰਮ ਕਰੀ ਜਾਂਦਾ, ਭਾਵੇਂ ਸਾਰੀ ਦਿਹਾੜੀ ਲੱਗੇ ਰਹੇ ਹਨਾ। ਅੱਜ ਸਾਰੀ ਦਿਹਾੜੀ ਵਾਲੇ ਕੰਮ ਹੀ ਆ। ਕੰਮ ਤਾਂ ਪਹਿਲਾਂ ਮੈਂ ਸੋਚਿਆ ਕਿਚਨ ਦੀ ਸਫਾਈ ਕਰ ਲੈਂਦੇ ਹਾਂ, ਡੀਪ ਕਲੀਨਿੰਗ, ਤੇ ਮੌਸਮ ਬੜਾ ਚੰਗਾ ਆ। ਮੰਮੀ ਕਹਿੰਦੇ ਰਹਿਣ ਦੇ ਐਵੇਂ ਥੱਕ ਜਾਏਂਗੀ, ਪਰ ਮੈਂ ਨਾ ਉਹ ਨਹੀਂ ਕੀਤਾਗਾ, ਮੈਡੀਸਨ ਚੱਲਦੀ ਪਈ ਨਾ, ਮਤਲਬ ਮੇਰੇ ਉਹ ਸੈੱਲ ਜੇ ਘੱਟ ਹੈਗੇ, ਫਿਰ ਮੰਮੀ ਕਹਿੰਦੀ ਰਹਿਣ ਦੇ, ਦਵਾਈ ਤਾਂ ਚੱਲੀ ਜਾਂਦੀ ਹੈ, ਫਿਰ ਭਈ ਮੈਂ ਛੱਡਤਾ ਹਨਾ। ਤੇ ਡੀਪ ਜੇ ਕਰਦੇ ਇੰਜੋਏ ਆਫ ਦਾ ਡਿਨਰ। ਤੇ ਅੱਜ ਮੇਰਾ ਬਿਲਕੁਲ ਵੀ ਮੂਡ ਹੈ ਨਹੀਂ ਖੀਰਾ ਖਾਣ ਦਾ। ਇੱਕ ਤਾਂ ਆਹ ਬੜੀ ਦਰਦ ਹੋ ਰਹੀ ਹੈ, ਇਹਨੇ ਬੜਾ ਸਤਾ ਰੱਖਿਆ, ਕੱਲ੍ਹ ਦੀ ਹੋਈ ਹੈ, ਨਾੜ ਨੂੜ ਦੇ ਉੱਤੇ ਹੈ, ਬੜੀ ਦੁਖਦੀ, ਗਰਮੀ ਦੇ ਨਾਲ ਹੀ ਹੋ ਜਾ, ਦਵਾਈ ਦਵਾਈ ਖਾਈ ਦੀ ਹੈ ਗਰਮੀ ਦੇ ਨਾਲ ਹਨਾ। ਆ ਗੈਸ ਤਾਂ ਨਹੀਂ ਚੱਕਿਆ, ਮੈਂ ਕਿਹਾ ਗਰਮ ਹੈਗਾ, ਜਦ ਠੰਡਾ ਹੋ ਗਿਆ ਫਿਰ ਚੱਕਾਂਗੇ। ਤੇ ਮੰਮੀ ਇੱਥੇ ਕਿਸੇ ਦੇ ਗਏ ਆ ਕੰਮ, ਉਹ ਆ ਗਏ। ਲਓ ਜੀ, ਉਹ ਆ ਗਈ ਮੰਮੀ। ਤੇ ਹੁਣ ਰੋਟੀ ਖਾਂਦੇ ਆ ਤੇ ਬਸ ਇਸ ਤੋਂ ਬਾਅਦ ਕੁਛ ਨਹੀਂ ਗਾ, ਰੋਟੀ ਖਾ ਕੇ ਤੇ ਫਿਰ ਆਪਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ ਮਿਲਾਂਗੇ। ਅੱਜ ਦੇ ਵਲੌਗ 'ਚ ਤੁਹਾਨੂੰ ਪਕੌੜੇ ਵਗੈਰਾ ਹਨਾ, ਪਕੌੜੇ ਨਾ ਵੈਸੇ ਆਪਾਂ ਨਹੀਂ ਬਣਾਉਣੇ ਸੀ, ਠੀਕ ਹੈ, ਨਹੀਂ ਬਣਾਉਣੇ ਸੀ, ਮਤਲਬ ਕੋਈ ਕਾਰਨ ਸੀਗਾ ਨਹੀਂ ਬਣਾਉਣੇ ਸੀ, ਬਟ ਜਪਜੋਤ ਦੀ ਨਾ ਨਾਨੀ ਦਾ ਫੋਨ ਆ ਗਿਆ ਤੇ ਉਹ ਨਾਨੀ ਨੇ ਦੱਸਤਾ ਕਿ ਅਸੀਂ ਨਾ ਮੌਸਮ ਸੋਹਣਾ ਹੈ, ਅਸੀਂ ਪਕੌੜੇ ਖਾ ਕੇ ਹਟੇ ਆ। ਇਹ ਉੱਥੋਂ ਇਹਨੇ ਰੀਲ ਫੜ ਲਈ, ਕਹਿੰਦਾ ਮੈਨੂੰ ਵੀ ਪਕੌੜੇ ਬਣਾ ਕੇ ਦਿਓ। ਫਿਰ ਮਜਬੂਰੀ 'ਚ ਸਾਨੂੰ ਬਣਾਉਣੇ ਪਏ, ਜੇ ਬਣਾਉਣੇ ਤਾਂ ਸੀਗੇ, ਫਿਰ ਜਦੋਂ ਉਹਨੇ ਆਖਤਾ, ਫਿਰ ਜਦੋਂ ਇਹ ਆਖਦਾ ਹੁੰਦਾ ਫਿਰ ਆਪਾਂ ਬਣਾ ਹੀ ਲੈਂਦੇ ਹੁੰਦੇ ਕੋਈ ਨਾ ਕੋਈ ਚੀਜ਼। ਤੇ ਚਲੋ ਜੀ, ਮਿਲਦੇ ਫਿਰ ਤੁਹਾਨੂੰ ਨਵੇਂ ਵਲੌਗ ਦੇ ਨਾਲ ਜੀ। ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।